ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਸਾਡੇ ਚੈਨਲ Sukh.designer ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਵਾਲੀ ਜਿਹੜੀ ਆਪਣੀ ਕਲੈਕਸ਼ਨ ਹੈ ਜੀ, ਇਹਦੇ ਵਿੱਚ ਆਪਾਂ ਨਵੇਂ-ਨਵੇਂ ਫੈਬਰਿਕ ਨੇ ਸਾਰੇ ਆਪਣੇ ਰਹਿਣਗੇ ਤੇ ਪ੍ਰਿੰਟ ਸੂਟ ਹੋਣਗੇ ਆਪਣੇ। ਤੇ ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ, ਸਾਰੇ ਆਪਣੇ ਨਵੇਂ ਫੈਬਰਿਕ ਹੋਣਗੇ, ਨਿਊ ਸਟਾਕ ਆਪਣਾ ਜਿਹੜਾ ਅੱਗੇ ਸੀਜ਼ਨ ਦਾ ਆ ਰਿਹਾ ਸਾਰਾ। ਤੇ ਹਾਂਜੀ, ਆਪਾਂ ਸ਼ੁਰੂ ਕਰਦੇ ਹਾਂ। ਪਿਛਲੀ ਵੀਡੀਓ ਦੇ ਵਿੱਚ ਆਪਣੇ ਕਾਫੀ ਸੂਟ ਇਹ ਫੈਬਰਿਕ 'ਚ ਰੈਡੀ ਹੋਏ ਆ, ਤਾਂ ਕਾਫੀ ਜਣੇ ਪੁੱਛ ਰਹੇ ਸੀਗੇ ਇਹ ਸੂਟਸ ਬਾਰੇ, ਤੇ ਆਪਣੇ ਕੋਲ ਸੋਲਡ ਆਊਟ ਹੋ ਚੁੱਕਿਆ ਸੀ। ਇਹ ਆਪਾਂ ਦੁਬਾਰਾ ਆਪਣੇ ਕੋਲ ਸਟਾਕ ਆਇਆ ਜੀ, ਜਿਨ੍ਹਾਂ ਨੂੰ ਵੀ ਚਾਹੀਦਾ। ਇਸ ਕਰਕੇ ਮੈਂ ਵੀਡੀਓ 'ਚ ਹੀ ਦੱਸ ਰਹੀ ਹਾਂ, ਇਦਾਂ ਮੈਸੇਜ ਤੇ ਆਪਾਂ ਨੂੰ ਮੈਨੂੰ ਨਹੀਂ ਪਤਾ ਵੀ ਕਾਫੀ ਜਣਿਆਂ ਨੇ ਪੁੱਛੇ ਸੀ ਤਾਂ ਰਿਪਲਾਈ ਕਰਨਾ ਔਖਾ ਹੋ ਜਾਂਦਾ, ਤਾਂ ਮੈਂ ਵੀਡੀਓ 'ਚ ਹੀ ਸ਼ੋਅ ਕਰ ਰਹੀ ਹਾਂ। ਇਹ ਆਪਣੇ ਕੋਲੇ ਮਤਲਬ Restock ਹੋ ਗਿਆ ਫੈਬਰਿਕ, ਤੁਸੀਂ ਮਤਲਬ ਜਿਨ੍ਹਾਂ ਨੂੰ ਵੀ ਚਾਹੀਦਾ ਹੋਏਗਾ ਤੇ ਤੁਸੀਂ ਦੱਸ ਸਕਦੇ ਹੋ। ਹਾਂਜੀ, ਇਹ ਪਿਓਰ ਜਾਰਜਟ ਦੇ ਉੱਪਰ ਹੈ, ਟਿਸਟਾ ਬ੍ਰਾਂਡ ਦੀ ਜਾਰਜਟ ਹੈ ਜੀ ਇਹ। ਤੇ ਆਪਣੇ ਅਲੱਗ-ਅਲੱਗ ਮੀਨਜ਼ ਕਲਰ ਦੇ ਉੱਪਰ ਆਪਾਂ ਵਰਕ ਕਰਕੇ ਇਹਨਾਂ ਨੂੰ ਰੈਡੀ ਕੀਤਾ, ਜੋ ਕਿ ਸਭ ਨੇ ਬਹੁਤ ਹੀ ਪਸੰਦ ਕੀਤੇ ਆ ਸੂਟ। ਤੇ ਜਿਨ੍ਹਾਂ ਕੋਲ ਆਪਣੇ ਇਹ ਸੂਟ ਬਣ ਕੇ ਗਏ ਆ, ਉਹਨਾਂ ਨੂੰ ਫੈਬਰਿਕ ਤੇ ਮੀਨਜ਼ ਆਪਣਾ ਡਿਜ਼ਾਈਨ ਬਹੁਤ ਜ਼ਿਆਦਾ ਪਸੰਦ ਹੈ। ਫੈਬਰਿਕ ਇਹ ਬਹੁਤ ਹੀ ਪਿਆਰਾ ਪਿਓਰ ਦੇ ਵਿੱਚ ਹੈ ਜੀ, ਪਿਓਰ ਜਾਰਜਟ ਹੈ ਇਹ। ਤੇ ਤੁਸੀਂ ਆਪਣੀਆਂ ਵੀਡੀਓ 'ਚ ਚੈੱਕ ਕਰ ਸਕਦੇ ਹੋ, ਪਿਛਲੀ ਵੀਡੀਓ ਦੇ ਵਿੱਚ ਆਪਣੇ ਕਾਫੀ ਸੂਟ ਰੈਡੀ ਹੋਏ ਆ। ਮਤਲਬ ਇੱਕ ਤੇ ਆਪਾਂ ਮਲਟੀ ਕਲਰ ਦਾ ਵਰਕ ਕੀਤਾ ਸੀ, ਤੇ ਆਪਾਂ ਬੇਸ ਕਲਰ ਦਾ ਥ੍ਰੈਡ ਦੇ ਕੇ ਵੀ ਇਹਦੇ ਚੋਂ ਲਾਈਟ ਡਾਰਕ ਦੇ ਕੇ ਵੀ ਵਰਕ ਕੀਤੇ ਆ। ਜਿਹੜੀ ਆਪਾਂ ਪਿਛਲੀ ਵੀਡੀਓ ਅਪਲੋਡ ਕੀਤੀ ਸੀ, ਉਹਦੇ ਵਿੱਚ ਵੀ ਆਪਾਂ ਸੂਟ ਦਿਖਾਇਆ ਸੀ ਇਹ ਡਿਜ਼ਾਈਨ ਕੀਤਾ ਹੋਇਆ, ਤਾਂ ਇਹ ਸਭ ਨੇ ਬਹੁਤ ਪਸੰਦ ਕੀਤਾ ਸੀ। ਇਹ ਆਪਣਾ Restock ਹੋ ਚੁੱਕਿਆ ਜੀ, ਜਿਨ੍ਹਾਂ ਨੂੰ ਵੀ ਚਾਹੀਦਾ ਹੋਏਗਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਸੈਂਡ ਕਰ ਦਿਓ, ਠੀਕ ਹੈ ਜੀ। ਤੇ ਇਹ ਮਤਲਬ ਲਿਮਟਿਡ ਜਿਹਾ ਹੀ ਸਟਾਕ ਹੈ ਇਹ ਆਪਣੇ ਕੋਲੇ, ਬਹੁਤ ਜ਼ਿਆਦਾ ਨਹੀਂ ਹੈ। ਤੇ ਇਹਦੇ ਸੈਕਿੰਡ ਕਲਰ ਇਹਦਾ ਇਹ ਵਾਲਾ ਜੀ, ਇਹ ਸੈਕਿੰਡ ਕਲਰ ਹੈ ਇਹਦਾ, ਠੀਕ ਹੈ ਜੀ। ਕਲਰ ਇਹ ਵੀ ਬਹੁਤ ਪਿਆਰਾ। ਤੇ ਇਹ ਫਰੋਜੀ ਤਾਂ ਚਲੋ ਆਪਾਂ ਰੈਡੀ ਕੀਤੇ ਹੀ ਆ, ਬਹੁਤ ਗ੍ਰੇਸਫੁਲ ਸੂਟ ਬਣਦੇ ਆ, ਆਪਾਂ ਨੂੰ ਪਤਾ ਹੀ ਆ, ਤੁਸੀਂ ਸਾਰਿਆਂ ਨੇ ਦੇਖੇ ਹੀ ਆ ਵੀਡੀਓ ਦੇ ਵਿੱਚ, ਠੀਕ ਹੈ ਜੀ। ਪਿਓਰ ਜਾਰਜਟ ਦੇ ਫੈਬਰਿਕ ਹੈ ਇਹ, ਤੇ ਇਹ ਮਤਲਬ ਟਿਸਟਾ ਕੰਪਨੀ ਦਾ, ਤੇ ਇਦਾਂ ਦਾ ਫੈਬਰਿਕ ਹੈ ਕਿ ਆਪਾਂ ਇਹਨੂੰ ਸਰਦੀ ਗਰਮੀ ਵੇਅਰ ਕਰ ਸਕਦੇ ਹਾਂ, ਠੀਕ ਹੈ ਜੀ। ਇਹ ਮੈਂ ਇੱਕ ਦੱਸਣਾ ਚਾਹੁੰਦੀ ਸੀ ਕਿ ਆਪਣਾ Restock ਹੋ ਚੁੱਕਿਆ ਹੈ ਫੈਬਰਿਕ। ਤੇ ਨੈਕਸਟ ਆ ਜਾਂਦਾ ਜੀ ਆਪਣਾ ਇਹ ਵਾਲਾ, ਇਹ ਵੀ ਆਪਣਾ ਆਰਡਰ ਦਾ ਪੀਸ ਹੈ, ਬਟ ਤੁਸੀਂ ਇਹ ਲੈ ਸਕਦੇ ਹੋ, ਇਹ ਆਪਣੇ ਕੋਲ ਅਵੇਲੇਬਲ ਹੈਗਾ। ਇਹ ਹੈਗਾ ਜੀ ਆਪਣਾ ਔਰਗੈਂਜ਼ਾ ਦੇ ਉੱਪਰ ਇਦਾਂ ਮਲਟੀ ਪ੍ਰਿੰਟ, ਇਹ ਇਦਾਂ ਹੀ ਆਉਂਦਾ, ਡਾਈ ਨਹੀਂ ਕਰਵਾਇਆ ਆਪਾਂ, ਇਦਾਂ ਹੀ ਫੈਬਰਿਕ ਆਉਂਦਾ। ਬੜਾ ਮਿੱਠਾ ਜਿਹਾ ਸ਼ੇਡ ਹੈ ਇਹ ਤੇ ਬਹੁਤ ਪਿਆਰਾ ਜਿਹਾ ਕਲਰ ਹੈ। ਇਹ ਜਿੱਦਾਂ ਆਪਾਂ ਸ਼ਰਟ ਰੱਖ ਕੇ ਇਹਦੇ ਨਾਲ ਪਲੇਨ ਬੇਸ ਬਾਟਮ ਰੱਖ ਕੇ ਦੁਪੱਟਾ ਟਾਈ ਡਾਈ ਕਰ ਸਕਦੇ ਹਾਂ, ਜਾਂ ਮਤਲਬ ਤੁਸੀਂ ਇਹਦੇ ਉੱਪਰ ਵਰਕ ਕਰਵਾ ਸਕਦੇ ਹੋ, ਪਾਰਟੀ ਵੇਅਰ ਸੂਟ ਆਪਾਂ ਇਹਨੂੰ ਰੈਡੀ ਕਰ ਸਕਦੇ ਹੋ। ਤੁਸੀਂ ਦੁਪੱਟਾ ਵੀ ਇਹਦਾ ਰੱਖ ਸਕਦੇ ਹੋ ਪਲੇਨ ਸੂਟ ਕਰਕੇ, ਜਾਂ ਸ਼ਰਟ ਦੁਪੱਟਾ ਸੇਮ ਰੱਖ ਸਕਦੇ ਹੋ, ਉਹ ਤੁਹਾਡੀ ਚੁਆਇਸ ਹੈ ਜੀ, ਤੁਸੀਂ ਕਿੱਦਾਂ ਇਹਨੂੰ ਰੈਡੀ ਕਰਨਾ ਚਾਹੁੰਦੇ ਹੋ।
ਇਹ ਇਹਦੇ ਉੱਪਰ ਜਿੱਦਾਂ ਆਪਾਂ ਫਰੋਜੀ ਦਾ ਕੰਟਰਾਸਟ ਕਰਕੇ ਵਰਕ ਕਰ ਸਕਦੇ ਆ, ਤਾਂ ਬਹੁਤ ਹੀ ਪਿਆਰਾ ਜਿਹਾ ਸੂਟ ਰੈਡੀ ਹੋਊਗਾ ਇਹ ਵੀ ਆਪਣਾ। ਠੀਕ ਹੈ ਜੀ, ਇਹ ਆ ਗਿਆ। ਤੇ ਨੈਕਸਟ ਆ ਗਿਆ ਜੀ ਆਪਣਾ ਇਹ ਵਾਲਾ। ਅੱਜ ਆਪਣੇ ਸਾਰੇ ਫੈਬਰਿਕ ਨਿਊ ਨਿਊ ਜਿਹੇ ਫੈਬਰਿਕ ਆ, ਬੜੇ ਪਿਆਰੇ ਜਿਹੇ ਕਲਰ ਸ਼ੇਡ ਆ। ਇਹ ਆਪਣਾ ਡਬਲ ਟੋਨ ਦੇ ਵਿੱਚ ਫੈਬਰਿਕ ਹੈ ਜੀ। ਜਿੱਦਾਂ ਆਪਣੇ ਪਿਛਲੇ ਸਾਲ ਆਪਣੇ ਆਏ ਸੀਗੇ ਫੈਬਰਿਕ ਪਲੇਨ ਦੇ ਵਿੱਚ ਸੀ, ਇਸ ਵਾਰ ਇਹਦੇ ਵਿੱਚ ਡਾਟਸ ਆਏ ਆ ਇਦਾਂ। ਇਹਨੂੰ ਲਾਈਨਿੰਗ ਦੀ ਵੀ ਨੀਡ ਨਹੀਂ ਹੈ, ਬਾਕੀ ਤੁਹਾਡੀ ਚੁਆਇਸ ਹੈ ਲਗਵਾਉਣੀ ਨਾ ਲਗਵਾਉਣੀ, ਬਟ ਵਿਦਆਊਟ ਲਾਈਨਿੰਗ ਆਪਾਂ ਇਹਨੂੰ ਸਟਿਚ ਕਰ ਸਕਦੇ। ਇਹਦੇ ਵਿੱਚ ਡਾਟਸ ਹੈ ਤੇ ਡਬਲ ਟੋਨ ਹੈ ਜੀ ਇਹਦੀ, ਇਹਦਾ ਡਬਲ ਟੋਨ ਦੇ ਰਿਹਾ ਇਹ, ਤੇ ਬਹੁਤ ਪਿਆਰਾ ਜਿਹਾ ਫੈਬਰਿਕ ਹੈ ਇਹ। ਇਹ ਵੀ ਵਰਕ ਦੇ ਲਈ ਬਹੁਤ ਪਰਫੈਕਟ ਹੈ। ਇਹਨੂੰ ਆਪਾਂ ਇਦਾਂ ਪਲੇਨ ਵੀ ਰੱਖ ਸਕਦੇ ਹਾਂ ਕਿਉਂਕਿ ਇਹਦੇ ਵਿੱਚ ਡਾਟਸ ਇਦਾਂ ਮਤਲਬ ਪ੍ਰਿੰਟ ਦੀ ਤਰ੍ਹਾਂ ਲੱਗ ਰਹੇ ਆ। ਆਪਾਂ ਇਦਾਂ ਵੀ ਇਹਨੂੰ ਰੈਡੀ ਕਰ ਸਕਦੇ ਹਾਂ, ਜਿੱਦਾਂ ਲੇਸ ਵਗੈਰਾ ਦੀ ਫਿਨਿਸ਼ਿੰਗ ਕਰਕੇ। ਇਦਾਂ ਦਾ ਫੈਬਰਿਕ ਹੈ, ਬਹੁਤ ਪਿਆਰਾ ਜਿਹਾ ਫੈਬਰਿਕ ਹੈ ਇਹ ਵੀ। ਠੀਕ ਹੈ ਜੀ, ਕਲਰ ਇਹਦਾ ਵੀ ਮਤਲਬ ਬਹੁਤ ਪਿਆਰਾ ਹੈ, ਕਾਲਸ਼ ਜਿਹੇ ਦੇ ਵਿੱਚ ਕਲਰ ਆ, ਡਬਲ ਟੋਨ ਦਿੰਦਾ ਇਹ ਫੈਬਰਿਕ ਵੀ। ਤੇ ਨੈਕਸਟ ਆ ਗਿਆ ਜੀ ਆਪਣੇ ਮਡੋਲ ਦੇ ਪ੍ਰਿੰਟ, ਪਿਓਰ ਮਡੋਲ ਦੇ ਵਿੱਚ ਟਿਸਟਾ ਦੇ। ਇਹ ਤਾਂ ਮਡੋਲ ਦਾ ਤਾਂ ਸਭ ਨੂੰ ਹੀ ਪਤਾ ਜੀ ਵੀ ਇੰਨਾ ਵਧੀਆ ਫੈਬਰਿਕ ਹੁੰਦਾ ਇਹ, ਬਿਲਕੁਲ ਬਟਰ ਕਾਟਨ ਵੀ ਆਪਾਂ ਇਹਨੂੰ ਕਹਿ ਦਿੰਦੇ ਆ, ਬਿਲਕੁਲ ਸੌਫਟ। ਤੇ ਇਹ ਵੀ ਡਿਜ਼ਾਈਨ ਬਹੁਤ ਪਿਆਰਾ ਇਹਦਾ, ਮੈਚਿੰਗ ਹੈ ਜੀ ਇਦਾਂ ਪਰਪਲ ਮੋਵ ਜਿਹੀ ਸ਼ੇਡ ਦੇ ਨਾਲ। ਇਹ ਸ਼ਰਟ ਆ ਗਈ ਐਂਡ ਇਹ ਆ ਗਈ ਜੀ ਇਹਦੀ ਬਾਟਮ। ਇਹ ਵੀ ਬਹੁਤ ਪਿਆਰਾ ਜਿਹਾ ਪ੍ਰਿੰਟ ਹੈ, ਮੈਚਿੰਗ ਸੂਟ ਆਪਣਾ ਇਹ ਵੀ ਰੈਡੀ ਹੁੰਦਾ ਇਦਾਂ। ਠੀਕ ਹੈ ਜੀ, ਟਿਸਟਾ ਦੇ ਨੇ ਸਾਰੇ ਆਪਣੇ ਟਿਸਟਾ ਦੇ ਸੂਟ ਨੇ ਜੀ। ਕਲਰ ਕੰਬੀਨੇਸ਼ਨ ਇਹ ਵੀ ਬਹੁਤ ਪਿਆਰਾ। ਤੇ ਨੈਕਸਟ ਆ ਜਾਂਦਾ ਜੀ ਆਪਣਾ ਇਹ ਵਾਲਾ ਸੂਟ, ਇਹ ਵੀ ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈ, ਪ੍ਰਿੰਟ ਵੀ ਬਹੁਤ ਪਿਆਰਾ ਹੈ। ਇਹਨੂੰ ਤੁਸੀਂ ਆਲ ਓਵਰ ਵੀ ਇਦਾਂ ਰੈਡੀ ਕਰਵਾ ਸਕਦੇ ਹੋ ਤੇ ਮੈਚਿੰਗ ਵੀ ਕਰ ਸਕਦੇ ਹੋ। ਆਲ ਓਵਰ ਵੀ ਇਹ ਬਹੁਤ ਪਿਆਰਾ ਲੱਗੂਗਾ। ਇਹਦੇ ਉੱਪਰ ਥੋੜਾ ਬਹੁਤ ਆਪਾਂ ਕੰਮ ਕਰਵਾ ਸਕਦੇ ਹਾਂ। ਇਹ ਵੀ ਟਿਸਟਾ ਦਾ ਹੀ ਹੈ ਜੀ। ਇਹ ਸ਼ਫੋਨ ਦੇ ਵਿੱਚ ਹੈ, ਸ਼ਰਟ ਆ ਜਾਂਦੀ, ਸੌਰੀ ਆਲ ਓਵਰ ਸੂਟ ਹੀ ਹੈ। ਤੇ ਤੁਹਾਡੀ ਚੁਆਇਸ ਹੈ ਕਿ ਤੁਸੀਂ ਆਲ ਓਵਰ ਸੂਟ ਵੀ ਲੈ ਸਕਦੇ ਹੋ ਤੇ ਮੈਚਿੰਗ ਵੀ ਲੈ ਸਕਦੇ ਹੋ। ਪ੍ਰਿੰਟ ਇਹਦਾ ਬਹੁਤ ਪਿਆਰਾ ਹੈ, ਇਹਦਾ ਵੀ ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਇਹ ਵੀ ਫੈਬਰਿਕ ਆਪਣਾ ਮਤਲਬ ਲਾਈਨਿੰਗ ਲੱਗ ਕੇ ਰੈਡੀ ਹੋਊਗਾ ਤੇ ਇਹਨੂੰ ਆਪਾਂ ਮੀਨਸ ਅੱਗੇ ਮੌਸਮ ਦੇ ਵਿੱਚ ਵੀ ਵੇਅਰ ਕਰ ਸਕਦੇ ਹਾਂ। ਇਦਾਂ ਦਾ ਫੈਬਰਿਕ ਹੈ ਇਹ, ਕ੍ਰਸ਼ ਦੇ ਵਿੱਚ ਆ ਜਾਂਦਾ। ਠੀਕ ਹੈ ਜੀ, ਤੇ ਨੈਕਸਟ ਆ ਜਾਂਦਾ ਜੀ ਆਪਣਾ ਇਹ ਵਾਲਾ ਫੈਬਰਿਕ। ਇਹ ਵੀ ਬਹੁਤ ਪਿਆਰਾ ਜਿਹਾ ਫੈਬਰਿਕ ਹੈ ਆਪਣਾ, ਇਹ ਵੀ ਟ੍ਰਿਸਟਾ ਦਾ ਹੀ ਹੈ ਜੀ। ਇਹਦੇ ਵਿੱਚ ਤੁਸੀਂ ਚੈੱਕ ਕਰ ਸਕਦੇ ਹੋ, ਆਪਣਾ ਪਾਰਟੀ ਵੇਅਰ ਸੂਟ ਆਪਾਂ ਇਹਨੂੰ ਰੈਡੀ ਕਰ ਸਕਦੇ ਹਾਂ। ਇਹਦੇ ਵਿੱਚ ਸ਼ਾਈਨ ਆ ਜਾਂਦੀ ਹੈ ਥੋੜੀ ਥੋੜੀ, ਇਹਦੇ ਵਿੱਚ ਸ਼ਾਈਨਿੰਗ ਆਉਂਦੀ ਹੈ ਤੇ ਪ੍ਰਿੰਟ ਇਹ ਵੀ ਬਹੁਤ ਹੀ ਪਿਆਰਾ ਜਿਹਾ ਇਦਾਂ। ਇਹ ਆਲ ਓਵਰ ਸੂਟ ਹੈ ਜੀ।
ਇਹ ਇਹਦੇ ਵਿੱਚ ਸੈਲਫ ਚੈੱਕ ਹੈ ਜੀ, ਇਦਾਂ ਤੁਸੀਂ ਬੈਕ ਤੋਂ ਚੈੱਕ ਕਰ ਸਕਦੇ ਹੋ। ਕਈ ਵਾਰ ਇਦਾਂ ਚੈੱਕ ਹੈ, ਇਹਦੇ ਵਿੱਚ ਗੋਲਡਨ ਟੱਚ ਆ ਜਾਂਦਾ, ਥੋੜੀ ਥੋੜੀ ਮਤਲਬ ਸ਼ਿਮਰ ਟਾਈਪ ਇਹਦੇ ਸ਼ਾਈਨ ਹੈ ਫੈਬਰਿਕ ਦੇ ਵਿੱਚ। ਇਹ ਵੀ ਬਹੁਤ ਪਿਆਰਾ ਜਿਹਾ ਫੈਬਰਿਕ ਹੈ ਜੀ ਤੇ ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ ਇਹਦਾ। ਠੀਕ ਹੈ ਜੀ, ਇਦਾਂ ਕਲਰ ਕੰਬੀਨੇਸ਼ਨ ਇਹ ਵੀ ਬਹੁਤ ਪਿਆਰਾ। ਤੇ ਨੈਕਸਟ ਆ ਗਿਆ ਜੀ ਆਪਣਾ ਇਹ ਵਾਲਾ ਸੂਟ। ਇਹ ਵੀ ਬਹੁਤ ਪਿਆਰਾ ਜਿਹਾ ਪ੍ਰਿੰਟ ਹੈ ਆਪਣਾ। ਇਹ ਵੀ ਤੁਸੀਂ ਆਲ ਓਵਰ ਵੀ ਰੱਖ ਸਕਦੇ ਹੋ ਤੇ ਮੈਚਿੰਗ ਵੀ ਰੱਖ ਸਕਦੇ ਹੋ। ਇਹਦੇ ਨਾਲ ਆਪਾਂ ਬੇਸ ਮੈਚਿੰਗ ਰੱਖ ਸਕਦੇ ਹਾਂ। ਇਹਨੂੰ ਆਪਾਂ ਇਦਾਂ ਵੀ ਮਤਲਬ ਸਟਿਚਿੰਗ ਕਰਵਾ ਕੇ, ਲੇਸ ਵਗੈਰਾ ਲਗਾ ਕੇ ਬਣਾ ਸਕਦੇ ਹਾਂ ਤੇ ਵਰਕ ਵੀ ਕਰਵਾ ਸਕਦੇ ਹਾਂ, ਆਪਣੀ ਚੁਆਇਸ ਹੈ। ਫੈਬਰਿਕ ਇਹ ਵੀ ਖਾਦੀ ਟਾਈਪ ਹੈ ਜੀ, ਥੋੜਾ ਖਾਦੀ ਟਾਈਪ ਫੈਬਰਿਕ ਆ ਜਾਂਦਾ ਤੇ ਬਹੁਤ ਹੀ ਪਿਆਰਾ ਜਿਹਾ ਫੈਬਰਿਕ ਹੈ। ਸਰਦੀ ਗਰਮੀ ਚੱਲਣ ਵਾਲਾ ਫੈਬਰਿਕ ਹੈ ਇਦਾਂ ਦਾ। ਕਲਰ ਇਹ ਵੀ ਬਹੁਤ ਪਿਆਰਾ ਹੈ, ਗਾਜਰੀ ਜਿਹੀ ਸ਼ੇਡ ਹੈ ਇਹਦੀ, ਓਨੀਅਨ ਗਾਜਰੀ ਜੀ। ਪ੍ਰਿੰਟ ਬਹੁਤ ਹੀ ਪਿਆਰਾ ਹੈ ਇਹ ਵੀ। ਠੀਕ ਹੈ ਜੀ, ਇਹਨੂੰ ਤੁਸੀਂ ਮੈਚਿੰਗ ਵੀ ਰੱਖ ਸਕਦੇ ਹੋ, ਆਲ ਓਵਰ ਵੀ ਰੱਖ ਸਕਦੇ ਹੋ, ਇਹ ਤੁਹਾਡੀ ਚੁਆਇਸ ਦੇ ਅਕੋਰਡਿੰਗ ਹੈ। ਤੇ ਨੈਕਸਟ ਆ ਜਾਂਦਾ ਜੀ ਆਪਣਾ ਇਹ ਵਾਲਾ ਫੈਬਰਿਕ। ਇਹ ਵੀ ਬਹੁਤ ਪਿਆਰਾ ਜਿਹਾ ਫੈਬਰਿਕ ਹੈ ਜੀ, ਨਿਊ ਹੀ ਫੈਬਰਿਕ ਆਇਆ ਇਹ ਵੀ ਆਪਣਾ ਅੱਗੇ ਮੌਸਮ 'ਚ ਚੱਲਣ ਵਾਲਾ। ਇਹਦੇ ਵਿੱਚ ਵੀ ਥੋੜੀ ਥੋੜੀ ਸ਼ਾਈਨ ਆ ਤੇ ਬਿਲਕੁਲ ਸੌਫਟ ਫੈਬਰਿਕ ਹੈ, ਇਹ ਵੀ ਚੈੱਕ ਕਰ ਸਕਦੇ ਹੋ। ਇਹ ਆ ਗਈ ਜੀ ਇਹਦੀ ਬਾਟਮ, ਪਲੇਨ ਇਹਦੇ ਨਾਲ ਰੱਖੀ ਹੋਈ ਹੈ ਬਾਟਮ। ਟਿਸਟਾ ਦੇ ਹੀ ਸੂਟ ਹੋਣਗੇ ਜੀ ਸਾਰੇ ਆਪਣੇ। ਇਦਾਂ ਥੋੜਾ ਖਾਦੀ ਟਾਈਪ ਨਿਊ ਜਿਹਾ ਫੈਬਰਿਕ, ਬਹੁਤ ਪਿਆਰਾ ਜਿਹਾ ਫੈਬਰਿਕ ਹੈ, ਥੋੜੀ ਥੋੜੀ ਸ਼ਾਈਨ ਹੈ ਇਹਦੇ ਵਿੱਚ। ਇਹ ਮੋਰ ਪੰਖੀ ਜਿਹੀ ਟੋਨ ਦਾ ਕਲਰ ਹੈ ਜੀ, ਤੁਸੀਂ ਚੈੱਕ ਕਰ ਸਕਦੇ ਹੋ, ਉਹਦਾ ਪ੍ਰਿੰਟ ਬਹੁਤ ਹੀ ਪਿਆਰਾ ਹੈ। ਇਹ ਜਿੱਦਾਂ ਆਪਣੀ ਢਾਈ ਢਾਈ ਦੀ ਕੱਟ ਰਹੂਗੀ ਜੀ, ਇਦਾਂ ਹੀ ਆਉਂਦੇ ਆ ਢਾਈ ਢਾਈ ਦੀ ਕੱਟ ਦੇ ਵਿੱਚ। ਆਪਾਂ ਅੱਗੇ ਜਿੱਦਾਂ ਮੀਨਸ ਆਪਣਾ ਹੁਣ ਮੌਸਮ ਚੇਂਜ ਹੋ ਰਿਹਾ ਤਾਂ ਅੱਗੇ ਆਪਾਂ ਇਹਨੂੰ ਸਰਦੀ, ਪੂਰੀ ਸਰਦੀ ਵੀ ਇਹਨੂੰ ਵੇਅਰ ਕਰ ਸਕਦੇ ਹਾਂ, ਇਦਾਂ ਦਾ ਫੈਬਰਿਕ ਆ ਇਹ। ਬਾਕੀ ਤੁਸੀਂ ਬਾਟਮ ਤੇ ਵਰਕ ਕਰਾਉਣਾ, ਡਿਜ਼ਾਈਨਿੰਗ ਕਰਾਉਣਾ, ਉਹ ਤੁਹਾਡੀ ਚੁਆਇਸ ਹੈ ਕਿ ਤੁਸੀਂ ਕਿੱਦਾਂ ਦੀ ਡਿਜ਼ਾਈਨਿੰਗ ਕਰਵਾਉਣਾ ਚਾਹੁੰਦੇ ਹੋ। ਆ ਗਿਆ ਆਪਣਾ ਨੈਕਸਟ ਪ੍ਰਿੰਟ ਤੇ ਕਲਰ ਇਹਦੇ ਵਿੱਚ ਹੀ ਸੇਮ ਦੇ ਵਿੱਚ। ਇਹ ਵੀ ਬਹੁਤ ਪਿਆਰਾ ਜਿਹਾ ਸ਼ੇਡ ਹੈ ਜੀ ਤੇ ਬਹੁਤ ਹੀ ਪਿਆਰਾ ਜਿਹਾ ਕਲਰ ਆ ਇਹ। ਇਹ ਗ੍ਰੇ ਕਲਰ ਵੀ ਨਹੀਂ ਆਪਾਂ ਇਹਨੂੰ ਕਹਿ ਸਕਦੇ, ਥੋੜਾ ਜਿਹਾ ਹਟ ਕੇ ਸ਼ੇਡ ਆ, ਬੜਾ ਪਿਆਰਾ ਜਿਹਾ ਸ਼ੇਡ ਹੈ ਇਹ। ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ। ਇਹ ਆ ਗਈ ਜੀ ਇਹਦੀ ਬਾਟਮ ਮੈਚਿੰਗ ਇਹਦੇ ਨਾਲ ਏਦਾਂ। ਇਹ ਤੁਸੀਂ ਮਤਲਬ ਨੇੜੇ ਤੋਂ ਇਦਾਂ ਚੈੱਕ ਕਰ ਸਕਦੇ ਹੋ, ਇਹਦੇ ਵਿੱਚ ਥੋੜੀ ਸ਼ਾਈਨ ਹੈ ਫੈਬਰਿਕ ਦੇ ਵਿੱਚ। ਜਿੱਦਾਂ ਆਪਾਂ ਇਹਦੇ ਤੇ ਵਰਕ ਵਗੈਰਾ ਥੋੜਾ ਕਰਵਾ ਕੇ ਆਪਣਾ ਪਾਰਟੀ ਵੇਅਰ ਸੂਟ ਰੈਡੀ ਹੋ ਸਕਦਾ, ਜਿੱਦਾਂ ਆਪਾਂ ਅਖੰਡ ਪਾਠ ਸਾਹਿਬ ਤੇ ਗੁਰਦੁਆਰਾ ਸਾਹਿਬ ਵੇਅਰ ਕਰਦੇ ਆ, ਇਦਾਂ ਮੀਨਸ ਬਹੁਤ ਪਿਆਰੇ ਜਿਹੇ ਸੂਟ ਇਹ ਰੈਡੀ ਹੋਊਗਾ।
ਠੀਕ ਹੈ ਜੀ। ਤੇ ਨੈਕਸਟ ਆ ਗਿਆ ਜੀ ਇਹਦੇ ਵਿੱਚ ਇਹ ਵਾਲਾ ਪ੍ਰਿੰਟ ਤੇ ਕਲਰ, ਇਹ ਵੀ ਬਹੁਤ ਪਿਆਰਾ। ਇਹ ਸੇਮ ਫੈਬਰਿਕ ਹੈ ਜੀ। ਇਹ ਆ ਗਿਆ ਜੀ ਸ਼ਰਟ, ਇਹਦੇ ਨਾਲ ਸਕਿਨ ਦਾ ਕੰਟਰਾਸਟ ਹੈ ਜੀ, ਜੋ ਕਿ ਬਹੁਤ ਪਿਆਰਾ ਲੱਗ ਰਿਹਾ। ਕਲਰ ਇਹਦੇ ਸਾਰੇ ਹੀ ਹਟ ਕੇ ਨੇ, ਬਹੁਤ ਪਿਆਰੇ ਸ਼ੇਡ ਨੇ, ਮਿੱਠੇ ਜਿਹੇ ਵੀ ਸ਼ੇਡ ਆ, ਬਹੁਤ ਜ਼ਿਆਦਾ ਭੜਕੀਲੇ ਨਹੀਂ ਹੈਗੇ, ਤਾਂ ਬਹੁਤ ਪਿਆਰੇ ਜਿਹੇ ਸ਼ੇਡ। ਇਹਦੇ ਉੱਪਰ ਜਿੱਦਾਂ ਆਪਾਂ ਬਾਟਮ ਤੇ ਮੈਂ ਪਿਛਲੀ ਵੀਡੀਓ 'ਚ ਦਿਖਾਇਆ ਸੀਗਾ, ਸਟਨ ਦੇ ਉੱਪਰ ਫੈਬਰਿਕ ਦੇ ਵਿੱਚ ਆਪਣਾ ਪ੍ਰਿੰਟ ਸੂਟ ਬਾਟਮ ਤੇ ਆਪਾਂ ਕੰਮ ਕੀਤਾ ਸੀ, ਉਦਾਂ ਆਪਾਂ ਇਹਨੂੰ ਰੈਡੀ ਕਰ ਸਕਦੇ ਹਾਂ ਸਲਵਾਰ ਦੇ ਉੱਪਰ ਕੰਮ ਕਰਕੇ, ਇਹਦੇ ਵਿੱਚੋਂ ਕਲਰ ਲੈ ਕੇ, ਕਿ ਬਹੁਤ ਹੀ ਗ੍ਰੇਸਫੁਲ ਸੂਟ ਇਹ ਆਪਣਾ ਰੈਡੀ ਹੋਊਗਾ। ਠੀਕ ਹੈ ਜੀ। ਤੇ ਇਹ ਆਪਣੀ ਅੱਜ ਦੀ ਕਲੈਕਸ਼ਨ ਸੀ ਜੀ। ਇਹ ਸਾਰੇ ਮਤਲਬ ਨਿਊ ਜਿੱਦਾਂ ਫੈਬਰਿਕ ਆਏ ਸੀ ਤਾਂ ਮੈਂ ਤੁਹਾਡੇ ਨਾਲ ਸ਼ੇਅਰ ਕੀਤੇ। ਉਮੀਦ ਕਰਦੇ ਹਾਂ ਤੁਹਾਨੂੰ ਸਾਰੇ ਵਧੀਆ ਲੱਗੇ ਹੋਣਗੇ। ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਆਪਣੀ ਅੱਜ ਵਾਲੀ ਕਲੈਕਸ਼ਨ ਕਿਵੇਂ ਦੀ ਲੱਗੀ। ਤਾਂ ਜਿਹੜੇ ਫਸਟ ਟਾਈਮ ਆਪਣੀ ਵੀਡੀਓ ਦੇਖ ਰਹੇ, ਪਲੀਜ਼ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਨਾ ਜੀ, ਤੇ ਵੀਡੀਓ ਵਾਚ ਕਰਨ ਲਈ ਧੰਨਵਾਦ।